ਮੇਰਾ ਪੋਤਾ ਵੀ ਕੋਮੇ ਚ ਵਗ ਗਿਆ। ਮੇਰਾ ਦੂਜਾ ਵੀ ਪੋਤਾ ਵੀ ਮਦਦ ਚਾਹੀਦੀ ਹੈ ਵੀ ਉੱਥੇ ਬੈਠੇ ਹੋਏ ਨੇ ਸਮਾਣੇ ਪਟਿਆਲੇ 'ਚ। ਮੈਨੂੰ ਮਦਦ ਚਾਹੀਦੀ, ਮੇਰਾ ਘਰ ਕੋਈ ਨਹੀਂ, ਹਸਪਤਾਲ 'ਚ ਹੈਗੇ ਨੇ। ਮੈਂ ਉੱਜੜ ਗਈ, ਮੇਰਾ ਕੁਝ ਵੀ ਨਹੀਂ ਰਹਿ ਗਿਆ। ਮੇਰਾ ਪਤਾ ਬਣਨਾ ਚਾਹੀਦਾ ਏ। ਆਏ ਆਏ, ਉੱਜੜ ਗਈ।
ਡੈਡੀ ਜੀ ਨੇ, ਉਹ ਵੀ ਪੂਰੇ ਹੋ ਗਏ ਨੇ। ਉਹਨਾਂ ਦੇ ਸੰਸਕਾਰ ਵਾਸਤੇ ਕੋਈ ਪੈਸਾ ਨਹੀਂ ਸੀ। ਉਹ ਵੀ ਪਿੰਡ ਵਾਲਿਆਂ ਨੇ ਇਕੱਠਾ ਕਰਕੇ ਉਹ ਉਹਨਾਂ ਦਾ ਸੰਸਕਾਰ ਕੀਤਾ।
ਮੰਗ ਤੰਗ ਕੇ ਖਾਂਦੇ ਆ ਪਏ, ਕੁਛ ਨਹੀਂ ਪੱਲੇ ਦੇ। ਜੋ ਤੁਹਾਡਾ ਮਿਹਰਬਾਨੀ ਆ, ਸਾਡੀ ਗਰੀਬ ਆਦਮੀ ਹੈਗੇ ਨੇ, ਬਹੁਤ ਮੰਦਾ
ਦੋ ਬੱਚੇ ਸੀ, ਪਟਿਆਲੇ ਹਸਪੀਟਲ 'ਚ ਦਾਖਲ ਸੀ, ਪਟਿਆਲੇ ਹਸਪੀਟਲ 'ਚ ਦਾਖਲ ਨੇ। ਇੱਕ ਪੂਰਾ ਹੋ ਗਿਆ, ਇੱਕ ਠੀਕ ਹੈ।
ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਉਹਨਾਂ ਦੀ ਮਦਦ ਵਾਸਤੇ ਤੁਸੀਂ ਸਾਡੀ ਮਦਦ ਕਰੋ।
ਉਹ ਲੱਤ ਟੁੱਟ ਗਈ। ਮਦਦ ਕਰੋ ਗਰੀਬ ਜਨਤਾ,
ਗਰੀਬ ਜਨ
ਗਰੀਬ ਆ ਅਸੀਂ ਤੇ ਸਾਡੇ ਤੇ
ਜਮਾ ਗਰੀਬ ਹੈਗੇ,
ਮਰਦੇ ਹਨ ਪਏ ਭੁੱਖੇ।
ਕੁਝ ਵੀ ਨਹੀਂ ਪੱਲੇ।
ਜਮਾ ਘਰ ਵੀ ਖਾਲੀ ਹੈਗੇ, ਜਮਾ ਗਰੀਬ ਘਰ ਹੈਗੇ, ਜਮਾ ਕੱਚੇ ਕੱਚੇ ਘਰ ਹੈਗੇ।
ਅਸੀਂ ਤਾਂ ਸਾਰੀ ਸੰਗਤ ਅੱਗੇ ਇਹ ਮਿਹਨਤ ਕਰਦੇ ਹਾਂ ਵੀ ਸਾਡੀ ਮਦਦ ਕਰੋ।
ਬੰਨ ਕੇ ਬੇਨਤੀ ਏ, ਇਹ ਜਮਾ ਗਰੀਬ ਹੈ, ਬੰਨ ਕੇ ਬੇਨਤੀ, ਬੱਚਿਆਂ ਦਾ ਇਲਾਜ ਹੋਣਾ ਚਾਹੀਦਾ ਸਾਡਾ, ਹੋਰ ਕੁਝ ਨਹੀਂ ਸਾਨੂੰ ਚਾਹੀਦਾ।
ਹੈਗਾ ਗਰੀਬ ਭੋਜਨ ਪਾਏ ਉਹ ਵਿਚਾਰੇ।
ਗਰੀਬਾਂ ਦੀ ਸਹਾਇਤਾ ਕਰੋ, ਜ਼ਰੂਰ ਕਰੋ, ਬੱਚਿਆਂ ਦਾ ਇਲਾਜ ਕਰੋ। ਬੱਚੇ ਦੋ ਹੀ ਬੱਚੇ ਸੀ, ਦੋਵੇਂ ਨਾਲ ਵਗ ਗਏ ਦਾਦੇ ਦੇ। ਦੋਨਾਂ ਦਾ ਇਲਾਜ ਜ਼ਰੂਰ ਹੋਣਾ ਚਾਹੀਦਾ। ਇੰਨੀ ਕੁ ਮਦਦ ਕਰ ਦਿਓ ਗਰੀਬਾਂ ਦੀ, ਹੱਥ ਬੰਨ ਕੇ ਬੇਨਤੀ, ਇੰਨਾ ਕੁ ਇਲਾਜ ਕਰ ਦਿਓ, ਜਮਾਂ ਗਰੀਬ ਨੇ ਜਨਤਾ।
ਬੱਚੇ ਮਾਂ ਲక్ష్ਮੀ ਦੇ ਪਿੱਛੇ ਬੈਠ ਗਿਆ।
ਪਰਿਵਾਰ ਇੱਕ ਸਮਾਣੇ ਜਾਂਦਾ ਪਿਆ ਸੀ, ਦਾਦਾ ਆਪਣੇ ਪੋਤਿਆਂ ਨੂੰ ਲੈ ਕੇ, ਪਰ ਇੱਕ ਗੱਡੀ ਵਾਲਾ ਬਹੁਤ ਜ਼ਿਆਦਾ ਓਵਰ ਸਪੀਡ ਆ ਰਿਹਾ ਸੀ, ਬੱਚਿਆਂ ਨੂੰ ਸ- ਅ, ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਏ। ਇੱਕ ਬੇਨਤੀ ਹੈ ਸਾਰੇ ਹੀ ਭੈਣ ਭਰਾਵਾਂ ਨੇ ਦੀ ਮਦਦ ਕੀਤੀ ਜਾਵੇ ਇਸ ਔਖੇ ਸਮੇਂ ਦੇ ਵਿੱਚ। ਅਪੀਲ ਕਰ ਰਹੇ ਨੇ ਪਰਿਵਾਰ, ਰੋ ਰੋ ਕੇ ਗੁਹਾਰ ਲਗਾ ਰਹੇ ਨੇ ਵੀ ਬੱਚੇ ਦੀ ਜਾਨ ਬਚਾਈ ਜਾਵੇ, ਗੁਹਾਰ ਲਗਾ ਰਹੇ ਨੇ ਪਰਿਵਾਰ।
ਐਕਸੀਡੈਂਟ ਹੋ ਗਿਆ, ਇੱਕ ਮੁੰਡਾ ਸੀ ਪੰਜ ਸਾਲ ਦਾ, ਸੱਤ ਸਾਲ ਦਾ, ਉਹ ਪੂਰਾ ਹੋ ਗਿਆ। ਇੱਕ ਮੇਰੀ ਭੈਣ ਦਾ ਬੰਦਾ ਸੀ, ਉਹ ਪੂਰਾ ਹੋ ਗਿਆ। ਜਿਹੜਾ ਇੱਕ ਬੱਚਾ, ਉਹਦੀ ਉਹਨਾਂ ਦੇ ਬੱਚਿਆਂ ਦੀ ਮਦਦ ਕਰੋ ਤੇ ਉਹਨਾਂ ਨੂੰ ਜਾਨ ਬਖਸ਼ੋ ਤੇ ਗਰੀਬਾਂ ਨੂੰ ਕੋਈ ਸਹਾਇਤਾ ਕਰੋ। ਕੱਪੜ ਵਾਸਤੇ ਪੈਸੇ ਨਹੀਂ, ਲੋਕਾਂ ਨੇ ਪੈਸਾ ਇਕੱਠਾ ਕਰਕੇ ਤੇ ਉਹਨਾਂ ਦੀ ਚਿਤਕਾਰ ਕਰੀ ਹੈਗੀ। ਇਹਨਾਂ ਦੀ ਮਿਹਨਤ ਕੋਈ ਕਬੂਲ ਪਾਓ ਤੇ ਬੱਚਿਆਂ ਦੀ ਜਾਨ ਬਚਾਓ। ਬਹੁਤ ਗਰੀਬ ਨੇ, ਜਮਾਂ ਰਾਤ ਦੇ ਖਾਣ ਨੂੰ ਵੀ ਨਹੀਂ ਲੱਭਦਾ ਇਹਨਾਂ ਦੇ ਕੁਛ। ਘਰ ਦੀ ਏ, ਉਹ ਵੀ ਚੂਲੇ ਪਵਾਏ ਨੇ ਵਿਚਾਰੀ, ਤੁਰਨ ਫਿਰਨ ਜੋਗੇ ਉਹ ਵੀ ਨਹੀਂ ਹੈਗੀ। ਜਮਾਂ ਨਹੀਂ ਰਿਹਾ, ਉੱਜੜ ਗਿਆ, ਕੁਛ ਨਹੀਂ ਰਿਹਾ, ਘਰ ਖਾਲੀ ਹੋ ਗਿਆ, ਕੁਛ ਨਹੀਂ ਰਿਹਾ, ਜਮਾਂ ਗਰੀਬ ਜਨਤਾ ਸੀ, ਕੁਛ ਨਹੀਂ ਰਿਹਾ ਕੁਛ।
ਕੋਮਾ 'ਚ ਚਲੇ ਗਿਆ ਏ। ਜਿਹੜਾ ਮੇਰਾ ਬੰਦਾ ਏ, ਉਹ ਮਰ ਗਿਆ ਏ। ਮੇਰਾ ਦੂਜਾ ਪੋਤਾ ਵੀ, ਉਹਦੀ ਮਦਦ ਚਾਹੀਦੀ ਏ। ਮੇਰਾ ਕੁਛ ਵੀ ਨਹੀਂ ਰਿਹਾ ਘਰੇ।
ਚਾਹੀਦੀ ਹੈ ਬੱਚਿਆਂ ਦੀ ਜਾਨ ਬਚ
ਮੇਰੀ ਜਾਨ ਬਚਣੀ ਚਾਹੀਦੀ ਹੈ ਮੇਰੇ ਬੱਚੇ ਦੀ।
ਜਾਨ ਬਚਣੀ ਚਾਹੀਦੀ। ਗਰੀਬ ਆਦਮੀ ਹੈਗੇ, ਸਾਡਾ
ਅਸੀਂ ਗਰੀਬ ਆਦਮੀ ਹੈਗੇ, ਮਿਹਨਤ ਕਰਨ ਵਾਲੇ।
ਘਰ ਬਰਬਾਦ ਹੋ ਗਿਆ ਮੇਰੀ ਭੈਣ ਦਾ, ਕੁਝ ਨਹੀਂ ਰਿਹਾ।
ਮੇਰਾ ਪੋਤਾ ਬਚਣਾ ਚਾਹੀਦਾ ਹੈ।
ਜਿਹੜਾ ਇੱਕ ਸੀ ਉਹ ਵੀ ਰੱਬ ਲੈ ਗਿਆ।
ਮੈਨੂੰ ਮਦਦ ਚਾਹੀਦੀ ਹੈ। ਮੇਰਾ ਘਰ ਵਾਲਾ ਵੀ ਮਰ ਗਿਆ, ਮੇਰਾ ਪੋਤਾ ਵੀ ਕੋਮੇ ਚ ਵਗ ਗਿਆ, ਮੇਰਾ ਦੂਜਾ ਵੀ ਪੋਤਾ ਵੀ ਮਦਦ ਚਾਹੀਦੀ ਹੈ, ਵੀ ਉੱਥੇ ਬੈਠੇ ਹੋਏ ਨੇ ਸਮਾਣੇ ਪਟਿਆਲੇ 'ਚ। ਮੈਨੂੰ ਮਦਦ ਚਾਹੀਦੀ, ਮੇਰਾ ਘਰ ਕੋਈ ਨਹੀਂ ਹੈਗਾ।
ਪਟਿਆਲਾ ਹਸਪਤਾਲ।
ਪਟਿਆਲੇ ਹਸਪਤਾਲ 'ਚ ਹੈਗੇ ਨੇ। ਮੈਂ ਉੱਜੜ ਗਈ, ਮੇਰਾ ਕੁਝ ਵੀ ਨਹੀਂ ਰਹਿ ਗਿਆ। ਮੇਰਾ ਪਤਾ ਬਣਨਾ ਚਾਹੀਦਾ ਏ। ਆਏ।
ਐਕਸੀਡੈਂਟ ਉਹ ਬਹੁਤ ਭਿਆਨਕ ਹੈ। ਉਹ ਸਾਡੇ ਪਿੰਡ ਤੇ ਇੱਕ ਕਹਿਰ ਹੋਇਆ ਕੱਲ।
ਜੀ ਜੀ
ਜੇ ਦਾਦਾ ਚਲਾ ਗਿਆ, ਇੱਕ ਪੁੱਤਰ ਹਜੇ ਸੀਰੀਅਸ ਆ ਉਹਨਾਂ ਦਾ, ਇੱਕ ਹਜੇ ਕਿਤੇ ਸਟੇਬਲ ਹਾਲਤ ਉਹਦੀ ਥੋੜੀ ਜੀ, ਪਰ ਬਹੁਤ ਦੁੱਖ ਦੀ ਘੜੀ ਆ।
ਜੀ ਜੀ
ਸਾਰਾ ਪਿੰਡ ਇਹਨਾਂ ਦੇ ਨਾਲ ਹੈ।
ਜੀ
ਮੈਂ ਹੋਰ ਵੀ ਜੋ ਲਾਈਵ ਸੁਣਦੇ ਨੇ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਜੋ ਸਰਦਾ ਸਮਾਨ ਇਹ ਪਰਿਵਾਰ ਲਈ ਬਣਦਾ ਹੈ, ਜੋ ਸੰਸਥਾ ਬਣੀਆਂ ਹੋਈਆਂ ਗਰੀਬਾਂ ਲਈ, ਉਹ ਸਾਡਾ ਸਾਥ ਜ਼ਰੂਰ ਦੇਣ।
ਜੀ। ਜੀ
ਪਿੰਡ ਦਾ, ਨਗਰ ਦਾ, ਇਹ ਪਰਿਵਾਰ ਦਾ ਬਹੁਤ ਗਰੀਬ ਪਰਿਵਾਰ ਹੈ। ਦੇਖੋ ਤੁਸੀਂ, ਘਰ ਕੱਚਾ ਹੈ ਹਜੇ, ਦੋ ਬੱਚੇ ਜਿਹਦੇ ਚਲੇ ਜਾਣ ਉਹ ਦੁੱਖ ਪਰਿਵਾਰ ਨੂੰ ਪਤਾ ਹੁੰਦਾ ਹੈ।
ਜੀ। ਜੀ। ਜੀ।
ਸਾਡਾ ਦੋ ਘੜੀ ਦਾ ਦੁੱਖ ਇਹਨਾਂ ਦਾ, ਪਰ ਸਾਰਾ ਪਿੰਡ ਸਾਡਾ ਇਸ ਟਾਈਮ ਸਾਰਾ ਪਿੰਡ ਸਾਡਾ ਸੋਗ ਦੀ ਲਹਿਰ 'ਚ ਹੈ।
ਜੀ ਜੀ ਮਾਂ ਪਿਓ ਦਾ ਡੇਲੀ ਜਿਉਣਗੇ, ਡੇਲੀ ਮਰਨਗੇ ਜਦੋਂ ਘਰ ਦੇ ਵਿੱਚ ਐਂਟਰ ਹੋਇਆ ਕਰ।
ਹਾਂਜੀ, ਬਿਲ ਵੇਖੋ ਜੀ, ਜਿੰਨਾ ਜਿੰਨਾ ਦਾ ਘਰ ਚਲਾ ਗਿਆ, ਜੇ ਕੋਈ ਵਿਆਹ ਸ਼ਾਦੀ ਪਰਿਵਾਰ ਦਾ ਹਿੱਸਾ ਉਦੋਂ ਯਾਦ ਆਣਾ ਹੀ ਆਣਾ।
ਜੀ।
ਠੀਕ ਹੈ, ਜਿਹੜਾ ਇੱਕ ਪੁੱਤਰ ਹਜੇ ਸਹੀ ਸਲਾਮਤ ਆ, ਉਹਨੂੰ ਦਾਦਾ ਯਾਦ ਆਣਾ ਜਿਹੜਾ ਇਹ ਪਿੰਡ ਛੱਡ ਕੇ ਘਰ ਛੱਡ ਕੇ ਚਲਾ ਗਿਆ।
ਜੀ।
ਸਾਡਾ ਦੁੱਖ ਦੋ ਘੜੀ, ਆਪਾਂ ਜਾ ਕੇ ਕਿਤੇ ਹੋਰ ਵਿਚਰਾਂਗੇ ਸਰਾਂਗੇ।
ਜੀ ਜੀ।
ਇਹ ਇਹ ਜੀਆਂ ਨੂੰ ਉਹਨਾਂ ਟਾਈਮ ਜੀਆਂ ਮਰਨਾ ਜਿੰਨਾ ਟਾਈਮ ਇਹਨਾਂ ਦੀ ਜ਼ਿੰਦਗੀ ਹੈ।
ਜੀ।
ਇਹਨਾਂ ਵਾਸਤੇ ਉਹਨਾਂ ਨੇ
ਪਰਿਵਾਰ ਦੇ ਵਿੱਚ ਜਦੋਂ ਬਾਹਰ ਤੋਂ ਕੰਮ ਤੋਂ ਆਇਆ ਕਰਨਗੇ, ਬੂਹਾ ਖੋਲਿਆ ਕਰਨਗੇ, ਫਿਰ ਤਸਵੀਰਾਂ ਦੇਖ ਕੇ ਡੇਲੀ ਮਰਿਆ ਕਰਨਗੇ, ਡੇਲੀ ਜੂਇਆ ਕਰਨਗੇ।
ਠੀਕ ਹੈ। ਇਹ ਇਹਨਾਂ ਦਾ ਖਾਸ ਘਰ ਦਾ ਮੈਂਬਰ ਸੀ, ਪਿੰਡ ਦੇ ਨੰਬਰਦਾਰ ਵੀ ਸੀ, ਹੰਸਰਾਜ ਜੀ ਨਾਂ ਸੀ। ਬਹੁਤ ਹੀ ਨੇਕ ਦਿਲ, ਪਹਿਲਾਂ ਬਿਜਲੀ ਦਾ ਵੀ ਕੰਮ ਕਰਦੇ ਰਹੇ ਆ।
ਜੀ।
ਪਰ
ਇਹਨਾਂ ਦਾ ਕ- ਕਮਾਈ ਦਾ ਕੀ ਸਾਧਨ ਹੈ?
ਸਾਧਨ ਬਾਜ਼ੀ ਕੱਚਾ ਘਰ ਆ, ਦਿਹਾੜੀਦਾਰ ਬੰਦੇ ਆ ਜੀ, ਦਿਹਾੜੀ ਕਰਕੇ ਕਮਾਉਂਦੇ ਆ, ਪਰਿਵਾਰ ਪਾਲਦੇ ਆ ਆਪਣੇ।
ਜੀ। ਜੀ।
ਦੋ ਬੇਟੇ ਸੀ ਇਹਨਾਂ ਦੇ ਹੰਸਰਾਜ ਦੇ, ਦਿਹਾੜੀਦਾਰ ਬੰਦੇ ਆ, ਮਿਹਨਤੀ ਮੁੰਡੇ ਆ।
ਜੀ। ਜੀ।
ਪਰ ਪ੍ਰੋਪਰ ਹਾਲਾਤ ਠੀਕ ਨਹੀਂ ਕਿ ਜੇ ਆਪਾਂ ਸੋਚੀਏ ਕਿ ਸਿਸਟਮ ਇਸ ਟਾਈਮ ਇਹਨਾਂ ਦਾ ਹਿੱਲ ਗਿਆ, ਕਿਉਂਕਿ ਪਿਤਾ ਦੀ ਵੀ ਹਜੇ ਇੰਨੀ ਉਮਰ ਨਹੀਂ, ਪੰਜਾਹ ਬਵੰਜਾ ਸਾਲ ਕਿੰਨੀ ਕੁ ਉਮਰ ਹੁੰਦੀ ਹੈ, ਉਹ ਵੀ ਹਜੇ ਬਰਾਬਰ ਕਮਾਉਣ ਦੇ ਲੈਵਲ 'ਚ ਸੀ।
ਜੀ। ਜੀ। ਜੀ।
ਇੱਕ ਹਿੱਸ ਘਰ ਦੇ ਕਮਾਈ ਦਾ ਵੀ ਹਿੱਸਾ ਚਲਾ ਗਿਆ, ਜੀ ਤਾਂ ਜਾਣੇ ਜਾਣਾ।
ਜੀ ਜੀ।
ਹਾਂ, ਪਰਿਵਾਰ ਬਹੁਤ
ਤੁਸੀਂ ਅ, ਜੋ ਪੰਜਾਬ ਸਰਕਾਰ ਹੋਊਗੀ, ਹਰਿਆਣਾ ਸਰਕਾਰ ਹੋਊਗੀ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਰਿਆਣਾ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਕਿ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ, ਵੱਧ ਤੋਂ ਵੱਧ ਸਾਥ ਦਿੱਤਾ ਜਾਏ।
ਜੀ। ਜੀ। ਸਾਨੂੰ ਇੱਧਰ ਤੁਹਾਡੇ ਏਰੀਏ ਦੇ ਵਿੱਚ ਅ, ਚੀਕੇ ਏਰੀਏ ਦੇ ਸਰਦਾਰ ਕੁਲਵੰਤ ਸਿੰਘ ਬਾਜੀਗਿਰੀ ਲੱਗਦੇ ਨੇ ਐਮਐਲਏ ਸਾਹਿਬ?
ਨਹੀਂ, ਉਹ ਸਾਬਕਾ ਐਮਐਲਏ ਹੈ, ਪਰ ਉਹ ਉਹ ਇਹ ਪਰਿਵਾਰ ਨਾਲ ਬਹੁਤ ਰਿਲੇਟਡ ਹੈ, ਇਹਨਾਂ ਦੇ ਫੈਮਿਲੀ ਐਮਐਲਏ ਆ ਉਹ।
ਹਾਂਜੀ ਸਾਹਿਬ। ਜੀ। ਜੀ।
ਸਾਡੇ ਇਸ ਟਾਈਮ ਐਮਐਲਏ ਦਵਿੰਦਰ ਹੰਸ ਹੈ। ਮੈਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਅਪੀਲ ਕਰਦਾ ਕਿ ਪਰਿਵਾਰ ਦਾ ਸਾਥ ਦਿੱਤਾ ਜਾਵੇ, ਪਰਿਵਾਰ ਨੂੰ ਬਣਦਾ ਜੋ ਵੀ ਆ ਸਾਰਾ ਕੁਝ ਦਵਾਇਆ ਜਾਵੇ।
ਜੀ। ਜੀ।
ਹਾਂਜੀ,
ਜੋ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਜੀ ਚਲੇ ਗਏ, ਜੀ ਦਾ ਨਹੀਂ ਵਾਪਸ ਆਉਂਦੇ ਕਹਿੰਦੇ, ਪਰ ਦੁੱਖ ਵੰਡਿਆਂ ਤੋਂ ਜ਼ਰੂਰ ਘਟ ਜਾਂਦਾ।
ਕਹਿੰਦੇ ਦੁੱਖ ਵੰਡਿਆ ਘਟਦਾ ਜੀ, ਖੁਸ਼ੀ ਵੰਡਿਆ ਵੱਧਦੀ ਹੈ।
ਜੀ।
ਸਾਰਾ ਪਿੰਡ ਸਾਡਾ ਤਕਰੀਬਨ ਹੀ ਇਸ ਪਰਿਵਾਰ ਦੇ ਨਾਲ ਹੈ।
ਜੀ।
ਮੈਂ ਕੋਈ ਅੱਜ ਸਾਡੇ ਮੈਂ ਹੁਣ ਲੰਘ ਕੇ ਆਇਆ, ਮੈਂ ਥੋੜਾ ਬਾਹਰ ਗਿਆ ਸੀ ਮਹੱਲੇ 'ਚ, ਅੱਜ ਸਾਡੇ ਜਵਾਕ ਵੀ ਬਾਹਰ ਨਹੀਂ ਹੈਗਾ।
ਜੀ।
ਤਕਰੀਬਨ ਸੋਗ ਦੀ ਲਹਿਰ ਹੀ ਹੈ ਸਾਡੇ ਪਿੰਡ ਦੇ ਵਿੱਚ।
ਜੀ।
ਕੱਲ ਦੇ ਵਿੱਚ ਬਹੁਤ ਕੋਈ ਹੋਊਗਾ ਜਿਹਦਾ ਦਿਲ ਜ਼ਿਆਦਾ ਕਠੋਰ ਹੋਊਗਾ ਨਹੀਂ, ਮੈਂ ਕਹਿੰਦਾ ਕੋਈ ਐਸਾ ਬੰਦਾ ਨਹੀਂ ਜਿਹੜਾ ਬੱਚੇ ਲਈ ਅਰਦਾਸ ਨਹੀਂ ਕਰਦਾ ਵੇ।
ਬੱਚੇ ਇੱਕ ਰੱਬ ਦਾ ਰੂਪ ਹੁੰਦੇ।
ਰੱਬ ਦਾ ਰੂਪ। ਮੈਂ ਕਹਿੰਦਾ ਜੀ, ਮੇਰੇ ਹਿਸਾਬ ਨਾਲ ਕੋਈ ਐਸਾ ਪਰਿਵਾਰ ਨਹੀਂ, ਚਾਹੇ ਕੋਈ ਜੱਟ ਬਲਾਦਰੀ ਹੈ, ਚਾਹੇ ਵਾਲਮੀਕੀ ਹੈ, ਚਾਹੇ ਰਾਮਦਾਸੀ ਹੈ, ਚਾਹੇ ਬਾਜੀਗਰ ਬਰਾ, ਜਿਹੜਾ ਉਹ ਬੱਚਿਆਂ ਲਈ ਅਰਦਾਸ ਨਹੀਂ ਕਰਦਾ ਵੇ।
ਜੀ।
ਕਿ ਜਿਹੜਾ ਚਲਾ ਗਿਆ ਉਹ ਤਾਂ ਚਲਾ ਗਿਆ, ਪਰ ਬੱਚਿਆਂ ਲਈ ਅਰਦਾਸ ਜ਼ਰੂਰੀ ਹੈ।
ਜੀ।
ਮੈਂ ਜਿੰਨਾ ਪਰਿਵਾਰ ਇੱਥੇ ਇਹਨਾਂ ਦਾ ਵੀ ਜੁੜਿਆ, ਇਹਨਾਂ ਨੂੰ ਰਿਕੁਐਸਟ ਕਰਨਾ, ਜੋ ਚਲਾ ਗਿਆ ਉਹਨੇ ਵਾਪਸ ਨਹੀਂ ਆਣਾ।
ਜੀ।
ਜਿਹੜਾ ਬੱਚਾ ਆਪਣਾ ਸੀਰੀਅਸ ਹੈ, ਉਹਦੇ ਲਈ ਰੱਬ ਕੋਲ ਅਰਦਾਸ ਮੰਗ ਕੇ ਉਹਦੀ ਜਾਨ ਦੀ ਭੀਖ ਮੰਗੀਏ।
ਜੀ। ਜੀ। ਜੋ ਕਿ ਪਿੱਛੇ ਬੱਚੇ ਨੂੰ ਤੁਸੀਂ ਮਾਮਾ ਦੇਖ ਸਕਦੇ ਹੋ, ਜੋ ਛੋਟੇ ਬੱਚੇ ਹਸਪੀਟਲ ਦੇ ਵਿੱਚ ਭਰਤੀ ਨੇ, ਮਾਵਾਂ ਦੇ ਪਿੱਛੇ ਰੋ ਰੋ ਕੇ ਬੁਰੇ ਹਾਲ ਹੋਏ ਪਏ ਨੇ। ਪਰਿਵਾਰ ਦੇ ਵਿੱਚ ਦੋ ਹੀ ਬੱਚੇ ਸੀ, ਦੋਨੇ ਬੱਚਿਆਂ ਦਾ ਐਕਸੀਡੈਂਟ ਹੋਣ ਕਾਰਨ ਇੱਕ ਬੱਚਾ ਪੰਜ ਸਾਲ ਦਾ ਕੋਮਾ ਦੇ ਵਿੱਚ ਚਲਿਆ ਗਿਆ, ਇੱਕ ਨੌਂ ਸਾਲ ਦਾ ਬੱਚੇ ਦਾ ਇਲਾਜ ਚੱਲਦਾ ਪਿਆ। ਅਪੀਲ ਹੈ ਸਾਰੇ ਹੀ ਭੈਣ ਭਰਾਵਾਂ ਨੂੰ, ਇਸ ਔਖੇ ਸਮੇਂ ਦੇ ਵਿੱਚ ਇਹਨਾਂ ਪਰਿਵਾਰਾਂ ਦਾ ਜ਼ਰੂਰ ਸਾਥ ਦਿੱਤਾ ਜਾਏ। ਇੱਕ ਗਰੀਬ ਪਰਿਵਾਰ ਹੈ, ਤੁਸੀਂ ਪਿੱਛੇ ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ, ਬਹੁਤ ਵੱਡੀ ਗਰੀਬੀ ਹੈ, ਘਰ ਦੇ ਵਿੱਚ ਗਰੀਬੀ ਹੈ। ਇਹਨਾਂ ਪਰਿਵਾਰਾਂ ਦਾ ਔਖੇ ਸਮੇਂ ਦੇ ਵਿੱਚ ਜ਼ਰੂਰ ਸਾਥ ਦਿੱਤਾ ਜਾਵੇ। ਬਹੁਤ ਵੱਡੀ ਦੁੱਖ ਦਾ ਕਹਿਰ ਹੈ ਪਰਿਵਾਰ ਉੱਤੇ, ਕਹਿੰਦੇ ਦੁੱਖ ਵੰਡਿਆਂ ਤੋਂ ਘਟ ਜਾਂਦਾ। ਅਪੀਲ ਹੈ ਸਾਰੇ ਹੀ ਭੈਣ ਭਰਾਵਾਂ ਨੂੰ। ਇਹ ਬੱਚਿਆਂ ਦੀ ਬੱਚਿਆਂ ਦੀ ਮਾਤਾ ਇਹ ਤੁਸੀਂ ਦੇਖ ਸਕਦੇ ਹੋ ਹਾਲਾਤ, ਬਹੁਤ ਲੋੜਵੰਦ ਪਰਿਵਾਰ ਇਹ ਤੁਸੀਂ ਦੇਖ ਸਕਦੇ ਹੋ ਪਿੱਛੇ ਘਰ ਦੇ ਹਾਲਾਤ, ਬਹੁਤ ਗਰੀਬੀ ਹੈ ਘਰ ਦੇ ਵਿੱਚ। ਜੋ ਕਮਾਉਣ ਵਾਲਾ ਸੀ ਬਾਬਾ ਜੀ ਦੀ, ਉਹਦੀ ਮੌਕੇ ਤੇ ਡੈਥ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਬਹੁਤ ਵੱਡਾ ਦੁੱਖ ਦਾ ਦੇਖ ਸਕਦੇ ਹੋ ਤੁਸੀਂ ਪਰਿਵਾਰ ਉੱਤੇ। ਪਰਿਵਾਰ ਦੇ ਵਿੱਚ ਬਹੁਤ ਵੱਡਾ ਦੁੱਖ ਦਾ ਕਹਿਰ। ਇੱਕ ਦਬ ਚਾਬੇ ਦਾ ਬਾਬਾ ਜੀ ਆਪਣੇ ਪੋਤਿਆਂ ਨੂੰ ਸਮਾਣੇ ਲੈ ਕੇ ਜਾ ਰਹੇ ਸੀ ਬਾਲ ਕਟਾਉਣ ਲਈ, ਪਰ ਇੱਕ ਗੱਡੀ ਵਾਲਾ ਬਹੁਤ ਓਵਰ ਸਪੀਡ ਆਉਂਦਾ ਪਿਆ ਸੀ ਸਮਾਣੇ ਵੱਲ ਤੋਂ, ਉਹਨੇ ਬਿਲਕੁਲ ਓਵਰ ਸਾਈਡ ਆ ਕੇ ਬੱਚਿਆਂ ਦੇ ਫੇਟ ਮਾਰ ਦਿੱਤੀ ਹੈ ਮੋਟਰਸਾਈਕਲ ਨੂੰ।
ਕਰਨਾ ਚਾਹੁੰਦੇ ਹਾਂ, ਛੱਤੀ ਬਲਿਆਦਰੀ ਸਾਡਾ ਸਹਾਇਤਾ ਕਰਨ। ਪ੍ਰਾਈਵੇਟ ਹਸਪਤਾਲ ਦੇ ਵਿੱਚ ਬੱਚਾ ਦਾਖਲ ਏ, ਨੌ ਦਸ ਸਾਲ ਦਾ ਬੱਚਾ ਏ। ਉਹਦੇ ਬਾਅਦ ਸਾਨੂੰ ਪੈਸੇ ਦੀ ਜ਼ਰੂਰਤ ਏ।
ਜੀ।
ਸਭ ਬਲਿਆਦਰੀਆਂ, ਸਭ ਗਰੁੱਪ ਜਿੰਨਾ ਹੋ ਸਕਦਾ ਸਾਨੂੰ ਪੈਸਾ ਦੇਣ, ਅਸੀਂ ਉਹ ਬੱਚੇ ਨੂੰ ਛੁੱਟੀ ਕਰਵਾਈਏ, ਉਹਦੇ ਪਿੱਛੇ ਪੈਸਾ ਲਾਈਏ।
ਜੀ। ਜੀ।
ਸਰਕਾਰੀ ਹਸਪਤਾਲ ਨਹੀਂ, ਸਰਕਾਰੀ ਹਸਪਤਾਲ ਨਹੀਂ, ਕੋਮੇ 'ਚ ਗਿਆ ਬੱਚਾ।
ਜੀ।
ਠੀਕ ਹੈ ਗੱਲ।
ਕਿੰਨੇ ਸਾਲ ਦਾ ਬੱਚਾ ਜੀ?
ਬੱਚਾ ਇਹ ਨਹੀਂ ਨਹੀਂ ਜ਼ਿਆਦਾ ਹੈ, ਪੰਜ ਛੇ ਸਾਲ ਦਾ ਬੱਚਾ ਸੀਰੀਅਸ ਪਿਆ ਨੇ, ਪ੍ਰਾਈਵੇਟ ਹਸਪਤਾਲ ਦੇ ਵਿੱਚ ਪਿਆ ਹੈ।
ਜੀ।
ਪਰਿਵਾਰ ਕੋਲ ਕੋਈ ਇਹ ਜਿਹਾ ਪੈਸਾ ਨਹੀਂ ਹੈ ਕਿ ਜਿਹੜਾ ਬੱਚੇ ਨੂੰ ਆਪਾਂ ਛੁੱਟੀ ਕਰਵਾ ਲਾਂਗੇ, ਇਲਾਜ ਕਰਵਾ ਲਾਂਗੇ।
ਜੀ। ਇਲਾਜ ਕਰਵਾ ਸਕੀਏ। ਜੀ।
ਇਲਾਜ ਚਾਹੀਦਾ ਸਾਨੂੰ ਜਨਤਾ ਕੋਲੋਂ।
ਜੀ।
ਕੋਈ ਵੀ ਜਨਤਾ ਹੈ, ਹਰਿਆਣਾ ਹੈ ਜਾਂ ਪੰਜਾਬ ਹੈ, ਇਹ ਪਰਿਵਾਰ ਦੀ ਸਹਾਇਤਾ ਕਰਨ, ਦਾਨੀ ਸੱਜਣ ਸਾਡੇ ਆ ਕੇ ਸਹਾਇਤਾ ਕਰਨ।
ਜੀ। ਦਾਨੀ ਸੱਜਣਾ ਨੂੰ ਹੀ ਜੀ।
ਅਸੀਂ ਉਹਨਾਂ ਕੋਲ ਮੰਗ ਮੰਗ ਰਹੇ ਹਾਂ ਵੀ ਸਾਡਾ ਬੱਚਾ, ਪਰਿਵਾਰ ਦਾ ਬੱਚਾ ਇਹਨਾਂ ਦੀ ਝੋਲੀ ਪੈ ਜੇ, ਠੀਕ ਹੈ ਨਾ?
ਜੀ। ਜੀ।
ਜੋ ਕਿਸਮਤ ਹੋ ਗਈ ਹੈ ਉਹ ਆਪਾਂ ਮਿਲ ਨਹੀਂ ਸਕਦੇ, ਬਾਕੀ ਸਹਾਇਤਾ ਸਾਨੂੰ ਪਰਿਵਾਰ ਵਾਸਤੇ ਚਾਹੀਦੀ ਹੈ।
ਜੀ। ਜੀ। ਜੀ।
ਕੋਈ ਕਿਸੇ ਬਲਾਦਰੀ ਦਾ ਬੰਦਾ ਕੋਈ ਵੀ ਸਹਾਇਤਾ ਕਰ ਸਕਦਾ, ਅਸੀਂ ਹਰ ਬਲਾਦਰੀ ਕੋਲ ਸਹਾਇਤਾ ਮੰਗ ਰਹੇ ਹਾਂ।
ਜੀ। ਬਾਈ ਜੀ ਹੋਰ ਬੇਨਤੀ ਕਰ ਰਹੇ ਨੇ ਵੀ ਸਾਡੇ ਪੰਜਾਹ ਸਾਲ ਦਾ ਇੱਕ ਦਾ ਜੀ ਚਲਿਆ ਗਿਆ, ਵੀ ਬੱਚਿਆਂ ਦੀ ਜਾਨ ਬਚਾਈ ਜਾਵੇ। ਤੁਹਾਡੇ ਸਾਰੇ ਹੀ ਭੈਣ ਭਰਾਵਾਂ ਦੇ ਚਰਨਾਂ ਵਿੱਚ ਅਪੀਲ ਕਰ ਰਹੇ ਨੇ ਰਿਸ਼ਤੇਦਾਰ ਵੀ, ਪਿੰਡ ਦੇ ਸੱਜਣ ਮਿੱਤਰ ਵੀ, ਜੋ ਕਿ ਹਰਿਆਣੇ ਸਰਕਾਰ ਦੇ ਐਮਐਲਏ ਸਾਹਿਬ ਨੇ, ਸਾਬਕਾ ਐਮਐਲਏ ਸਾਹਿਬ ਨੇ ਕੁਲਵੰਤ ਬਾਜੀਗਰ ਜੀ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਇਸ ਪਰਿਵਾਰ ਦੇ ਨਾਲ ਔਖੇ ਸਮੇਂ ਦੇ ਵਿੱਚ ਆ ਕੇ ਤੁਸੀਂ ਨਾਲ ਜ਼ਰੂਰ ਖੜੋ ਜੀ। ਔਖੇ ਸਮੇਂ ਦੇ ਵਿੱਚ ਇਸ ਪਰਿਵਾਰ ਨੂੰ ਤੁਹਾਡੀ ਜੀ।
ਹੈ ਚਾਬਾ, ਜਿੱਦਾਂ ਕਿ ਹੰਸਰਾਜ ਸੀ।
ਜੀ।
ਇਹ ਹੰਸਰਾਜ ਜੀ ਆਪਣੀ ਦਿਹਾ- ਦਿਹਾੜੀ ਤੋਂ ਵਿਹਲੇ ਹੋ ਗਏ, ਜੀਰੀ ਦਾ ਕੰਮ ਕਰਦੇ ਸੀ, ਜੀਰੀ ਲਾਉਂਦੇ ਸੀ।
ਜੀ।
ਇਹ ਜੀਰੀ ਲਾ ਕੇ ਤੇ ਆਪਣੇ ਪੋਤਿਆਂ ਦੇ ਨਾਲ, ਪੋਤੇ ਉਹਨਾਂ ਦੇ ਬੱਚੇ ਕਹਿਣ ਲੱਗੇ ਵੀ ਸਾਡੀ ਕਟਿੰਗ ਕਰਾ ਕੇ ਲੈ ਕੇ ਆਓ ਸ਼ਹਿਰ।
ਜੀ।
ਇਹ ਸ਼ਹਿਰ ਲੈ ਕੇ ਜਾ ਰਹੇ ਸੀ, ਜਦੋਂ ਕਿ ਮਹਿਮੂਦਪੁਰ ਤੋਂ ਅ, ਅ, ਮਾਈਸਰ ਵਾਲੇ ਰੋਡ ਤੇ ਚੜ੍ਹ ਰਿਹਾ ਸੀ ਇਹ, ਤੇ ਉਦੋਂ ਬੜੀ ਸਪੀਡ ਦੇ ਨਾਲ, ਲਾਪਰਵਾਹੀ ਦੇ ਨਾਲ ਇੱਕ ਡਰਾਈਵਰ ਸੀ ਜੋ ਕਿ ਸਮਾਣੇ ਦੇ ਸੀ, ਉਹਨਾਂ ਦੀ ਇੱਕ ਵਰਨਾ ਗੱਡੀ ਸੀ, ਜਿਸ ਗੱਡੀ ਦੇ ਨਾਲ ਉਹਦਾ ਐਕਸੀਡੈਂਟ ਹੋਇਆ।
ਜੀ। ਜੀ।
ਇਹ ਬੱਚ- ਇੱਕ ਬੱਚਾ ਇਹਨਾਂ ਦਾ ਅੱਗੇ ਬੈਠਾ ਸੀ, ਇੱਕ ਬੱਚਾ ਪਿੱਛੇ ਸੀ, ਤੇ ਇਹਨਾਂ ਨੇ ਐਕਸੀਡੈਂਟ ਕੀਤਾ।
ਜੀ।
ਇਹ ਆਪਣੀ ਸਾਈਡ ਤੇ ਇਹਨਾਂ ਕੀਤਾ, ਉਹਨਾਂ ਰੋਂਗ ਸਾਈਡ ਆ ਕੇ ਉਹਨਾਂ ਨੇ ਮਾਰੀ ਹੈ, ਬੜੀ ਲਾਪਰਵਾਹੀ ਦੇ ਨਾਲ ਗੱਡੀ।
ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਕੀ ਮੰਗ ਰੱਖਦੇ ਹੋ?
ਅਸੀਂ ਮੁੱਖ ਮੰਤਰੀ ਸਾਹਿਬ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਬੱਚਿਆਂ ਦੇ ਰੱਖਣ ਵਾਸਤੇ ਕੋਈ ਚੀਜ਼ ਜਾਂ ਕੋਈ ਇਨਸਾਫ ਮਿਲਣਾ ਚਾਹੀਦਾ ਹੈ। ਇਹਨਾਂ ਨੂੰ ਜੋ ਵੀ ਹੈਗਾ ਉਹ ਦੇਣਾ ਚਾਹੀਦਾ ਹੈ। ਅਸੀਂ ਇਹ ਗੱਲ ਘਰ ਦੇ ਹਾਲਾਤ ਬਹੁਤ ਗਰੀਬੀ ਹੈ ਬਹੁਤ।
ਬਾਈ ਜੀ, ਘਰ ਦੇ ਹਾਲਾਤ ਕਿੱਦਾਂ ਨੇ? ਤੇ ਪਰਚਾ ਕਿਹੜੇ ਦੋਸ਼ੀਆਂ ਨੇ ਐਕਸੀਡੈਂਟ ਪਰਚਾ ਹੋਇਆ ਕਿ ਨਹੀਂ ਹੋਇਆ ਅੱਜ ਤੱਕ?
ਹਾਂ, ਪਰਚਾ ਹੋ ਗਿਆ ਜੀ, ਸਿਟੀ ਸਮਾਣਾ ਜੀ, ਸਿਟੀ ਸਮਾਣਾ, ਸਿਟੀ ਸਮਾਣਾ ਪਰਚਾ ਹੋ ਗਿਆ।
ਜੀ। ਜੀ।
ਪਰਚਾ ਹੋ ਗਿਆ, ਪੁਲਿਸ ਆ ਪੁਲਿਸ ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ।
ਪੁਲਿਸ ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਤੁਹਾਡਾ?
ਉਹਨਾਂ ਨੇ ਜਾ ਕੇ ਨਾਲ ਡੈੱਡ ਬੋਡੀ ਦਾ ਪੋਸਟਮਾਰਟਮ ਜੋ ਵੀ ਹੈ ਕਰਵਾਇਆ ਉਹਨਾਂ ਨੇ, ਤੇ ਫਿਰ ਡੈੱਡ ਬੋਡੀ ਜਿਹੜੀ ਕਿ ਉਹਨਾਂ ਵਾਰਸਾਂ ਦੇ ਹਵਾਲੇ ਕੀਤੀ ਗਈ ਹੈ।
ਜੀ। ਜੀ।
ਹਾਂਜੀ,
ਤੁਸੀਂ ਪਰਿਵਾਰ ਦੀ ਮਤਲਬ ਮਦਦ ਲਈ ਕੀ ਅਪੀਲ ਕਰਨਾ ਚਾਹੁੰਦੇ ਹੋ ਭੈਣ ਭਰਾਵਾਂ ਨੂੰ, ਕਿਉਂਕਿ ਆਪਣੇ ਚੈਨਲ ਤੇ ਦੇਖ ਰਹੇ
ਅਸੀਂ ਅਪੀਲ ਕਰਨਾ ਹੈ, ਅਸੀਂ ਚੈਨਲ ਤੇ ਹੀ ਮੈਂ ਮਦਦ ਕਰਦੇ ਵੀ ਇਹਨਾਂ ਨੂੰ ਜੋ ਵੀ ਹੈਗਾ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ।
ਜੀ।